ਜਰਮਨ ਸਿਪਾਹੀ ਨੂੰ ਐਸ ਐਸ ਕਹਿ ਦਿੰਦੇ, ਉਹਦੀ ਲਾਸ਼ ਪਈ ਹੁੰਦੀ ਆ ਅਤੇ ਨਾਲ ਹੀ ਇੱਕ ਸੋਵੀਅਤ ਫੌਜੀ ਦੀ ਹੋਰ ਲਾਸ਼ ਪਈ ਹੁੰਦੀ, ਜਿਹਦੇ ਸਿਰ ਦੇ ਉੱਤੇ ਖੂਨ ਦੀ ਪੱਟੀ ਬੱਝੀ ਹੁੰਦੀ। ਤੇ ਸਤਿ ਸ੍ਰੀ ਅਕਾਲ ਦੋਸਤੋ, ਕੱਲ੍ਹ ਆਪਾਂ ਪਹਿਲਾ ਭਾਗ ਪੜ੍ਹਿਆ ਸੀ ਅਲੈਕਸੀ ਬਾਰੇ। ਇਹ ਰਸ਼ੀਆ ਦਾ ਪਾਇਲਟ ਆ। ਵਰਲਡ ਵਾਰ ਟੂ ਦੇ ਵਿੱਚ ਇਹਦਾ ਜਹਾਜ਼ ਇੱਕ ਸੰਘਣੇ ਜੰਗਲ ਦੇ ਵਿੱਚ ਕ੍ਰੈਸ਼ ਹੋ ਜਾਂਦਾ। ਜਦੋਂ ਇਹ ਥੱਲੇ ਡਿੱਗਦਾ ਵਾ ਪੈਰਾਸ਼ੂਟ ਰਾਹੀਂ ਤੇ ਇਹਦੇ ਦੋਵੇਂ ਪੈਰ ਟੁੱਟ ਜਾਂਦੇ ਆ ਤੇ ਅੱਧਾ ਬਰਫ਼ 'ਚ ਧੱਸ ਜਾਂਦਾ। ਉੱਧਰੋਂ ਜੰਗਲ ਦੇ ਜੀਵ ਇਹਦੇ ਆਲੇ ਦੁਆਲੇ ਹੋ ਜਾਂਦੇ, ਪਰ ਇਹ ਬੇਹੋਸ਼ ਹੁੰਦਾ ਤੇ ਇਹਨੂੰ ਮਰਿਆ ਸਮਝ ਕੇ ਉਹ ਇਹਨੂੰ ਕੁਝ ਨਹੀਂ ਕਹਿੰਦੇ। ਪਰ ਥੋੜ੍ਹੇ ਸਮੇਂ ਬਾਅਦ ਜਦੋਂ ਇਹਨੂੰ ਹੋਸ਼ ਆਉਂਦੀ ਆ ਤੇ ਇੱਕ ਰਿੱਛ ਇਹਦੇ ਆਲੇ ਦੁਆਲੇ ਤੁਰਿਆ ਫਿਰਦਾ, ਤੇ ਰਿੱਛ ਜਿਹੜਾ ਉਹ ਮਰੇ ਬੰਦੇ ਨੂੰ ਖਾਂਦਾ ਨਹੀਂ। ਸ਼ਾਇਦ ਉਹ ਉਡੀਕਦਾ ਸੀ ਕਿ ਇਹ ਅੱਖ ਪੁੱਟੂਗਾ, ਹਿੱਲੂਗਾ, ਹਰਕਤ ਕਰੂਗਾ ਤੇ ਫਿਰ ਮੈਂ ਇਹਨੂੰ ਖਾਵਾਂ। ਪਰ ਇਹ ਫਿਰ ਬੇਹੋਸ਼ ਹੋਣ ਦਾ ਨਾਟਕ ਕਰਦਾ ਤੇ ਅਖੀਰ ਵਿੱਚ ਰਿੱਛ ਨੂੰ ਇਹ ਕਿਸੇ ਤਰੀਕੇ ਨਾਲ ਆਪਣੀ ਜਿਹੜੀ ਪਿਸਤੌਲ ਹੁੰਦੀ ਇਹਦੀ ਡੱਬ 'ਚ, ਉਹ ਕੱਢ ਕੇ ਗੋਲੀ ਮਾਰ ਦਿੰਦਾ ਤੇ ਰਿੱਛ ਮਰ ਜਾਂਦਾ। ਤੇ ਇਹਦੇ ਦੋਵੇਂ ਪੈਰ ਟੁੱਟੇ ਹੋਣ ਦੇ ਬਾਵਜੂਦ, ਇੱਕ ਦੋਸਤੋ ਗੱਲ ਆ, ਸਰੀਰ ਤੁਹਾਡਾ ਕਿੰਨਾ ਵੀ ਕਮਜ਼ੋਰ ਹੋਵੇ ਤੇ ਜੇ ਤੁਹਾਡੇ ਮਨ ਦੀ ਇੱਛਾ ਸ਼ਕਤੀ ਤਕੜੀ ਤੇ ਮਜ਼ਬੂਤ ਆ ਨਾ, ਤਾਂ ਤੁਸੀਂ ਸਰੀਰ ਨੂੰ ਲੈ ਕੇ ਤੁਰ ਪਓਗੇ। ਤੇ ਜੇ ਸਰੀਰ ਤੁਹਾਡਾ ਕਿੱਡਾ ਵੀ ਤਕੜਾ ਹੋਵੇ ਤੇ ਜੇ ਤੁਹਾਡੇ ਮਨ ਦੀ ਇੱਛਾ ਸ਼ਕਤੀ ਕਮਜ਼ੋਰ ਆ ਤੇ ਤੁਸੀਂ ਹਿੱਲ ਨਹੀਂ ਸਕੋਗੇ। ਇਹ ਜਿਹੜਾ ਅਲੈਕਸੀ ਸੀ ਨਾ, ਭਾਵੇਂ ਇਹਦਾ ਸਾਰਾ ਸਰੀਰ ਡਿੱਗਣ ਲੱਗਿਆ ਬੱਜਾ ਰੱਤ ਹੋ ਗਿਆ ਸੀ ਨਾ, ਪਰ ਇਹਦਾ ਮਨ ਬੜਾ ਤਕੜਾ ਸੀ। ਇਹਨੇ ਆਪਦੇ ਮਨ 'ਚ ਧਾਰ ਲਈ ਸੀ ਕਿ ਮੈਂ ਇੱਕ ਵਾਰੀ ਫੇਰ ਆਪਦੇ ਲੋਕਾਂ ਕੋਲ ਜਾਣਾ। ਹੁਣ ਇੰਨੇ ਸੰਘਣੇ ਜੰਗਲ ਦੇ ਵਿੱਚ ਇਹ ਡਿੱਗਾ ਸੀ, ਪੈਰ ਇਹਦੇ ਦੋਵੇਂ ਟੁੱਟੇ ਦੋਵੇਂ ਟੁੱਟੇ ਸੀ, ਚੱਲ ਫਿਰ ਸਕਦਾ ਨਹੀਂ ਸੀ, ਪਰ ਫਿਰ ਵੀ ਇਹਨੇ ਆਪਦੇ ਮਨ ਦੀ ਇੱਛਾ ਸ਼ਕਤੀ ਨਾਲ ਹੰਬਲਾ ਮਾਰ ਕੇ ਆਪਦੇ ਪੈਰਾਂ ਨੂੰ ਮਾੜਾ ਮੋਟ ਗੰਢ ਗੁੰਢ ਕੇ ਡੰਡਿਆਂ ਨਾਲ ਤੇ ਤੁਰਨਾ ਸ਼ੁਰੂ ਕਰ ਦਿੱਤਾ। ਜਦੋਂ ਇਹ ਜੰਗਲ ਦੇ ਵਿੱਚੋਂ ਵਿਚਕਾਇਓਂ ਹੌਲੀ ਹੌਲੀ ਇਹਨੇ ਤੁਰਨਾ ਸ਼ੁਰੂ ਕਰ ਦਿੱਤਾ ਤੇ ਇੱਕ ਪਹਿਆ ਆਉਂਦਾ ਵਾ। ਇਹ ਸੋਚਦਾ ਕਿ ਸ਼ਾਇਦ ਇਹ ਪਹਿਆ ਜਿਹੜਾ ਵਾ ਕਿਸੇ ਮੈਨੂੰ ਟਿਕਾਣੇ 'ਤੇ ਲੈ ਜਾਵੇਗਾ। ਉਸ ਤੋਂ ਅਲੈਕਸੀ ਰਵਾਂ ਰਵੀਂ ਉਹ ਡੰਡੀ ਵੱਲ ਨੂੰ ਹੋ ਜਾਂਦਾ ਵਾ ਤੇ ਅੱਗੇ ਜਾ ਕੇ ਕੀ ਦੇਖਦਾ, ਇਹਦੇ ਜਿਹੜੇ ਹੋਸ਼ੋ ਹਵਾਸ਼ ਸੁੰਨ ਹੋ ਜਾਂਦੇ ਕਿ ਉੱਥੇ ਇੱਕ ਰੂਸੀ ਮੈਡੀਕਲ ਦਸਤਾ ਤੇ ਦੂਜਾ ਜਰਮਨ ਸਿਪਾਹੀ, ਇਹਨਾਂ ਦੀ ਆਪਸੀ ਲੜਾਈ ਹੋਈ ਹੁੰਦੀ। ਕੀ ਹੁੰਦਾ ਕਿ ਇਹ ਜਿਹੜਾ ਰੂਸ ਦਾ ਮੈਡੀਕਲ ਦਸਤਾ ਹੁੰਦਾ, ਇਹਨੇ ਇੱਥੇ ਹਸਪਤਾਲ ਬਣਾਇਆ ਹੁੰਦਾ ਸਣੇ ਸੰਘਣੇ ਜੰਗਲ ਦੇ ਵਿੱਚ, ਤੇ ਜਿਹੜੇ ਜਰਮਨ ਦੇ ਛਾਪਾਮਾਰ ਸਿਪਾਹੀ ਉਹਨਾਂ ਨੂੰ ਪਤਾ ਲੱਗ ਜਾਂਦਾ। ਇਹ ਕੀ ਦੇਖਦਾ ਵਾ ਕਿ ਬਰਫ਼ ਦੇ ਵਿੱਚ ਅੱਧੇ ਅੱਧੇ ਨੱਪੇ ਸਰੀਰ ਪਏ, ਕੁਝ ਰੂਸੀ ਸਿਪਾਹੀਆਂ ਦੇ, ਕੁਝ ਜਰਮਨ ਸਿਪਾਹੀਆਂ ਦੇ, ਤੇ ਇੰਝ ਲੱਗਦਾ ਜਿਵੇਂ ਛੁਰੇ ਦੇ ਨਾਲ ਉਹਨਾਂ ਦੇ ਗਲੇ ਰੇਤੇ ਹੁੰਦੇ ਆ। ਇਹ ਦੇਖ ਕੇ ਤੇ ਆਪਣੇ ਮਨ 'ਚ ਉਹਨਾਂ ਦੇ ਭਿਆਨਕ ਦ੍ਰਿਸ਼ ਦੀ ਜਿਹੜੀ ਉਹ ਕਲਪਨਾ ਇਸ ਤਰ੍ਹਾਂ ਕਰਦਾ ਕਿ ਇੱਕ ਸੋਵੀਅਤ ਫੌਜੀ ਜਿਹੜਾ ਉਹਦੀ ਬਰਫ਼ ਨਾਲ ਢੱਕੀ ਲਾਸ਼ ਇੱਕ ਰੁੱਖ ਦੇ ਲਾਗੇ ਲੱਕ ਤੱਕ ਦੱਬੀ ਹੁੰਦੀ ਅਤੇ ਇੱਕ ਨਰਸ ਜਿਹੜੀ ਉਹ ਫੌਜੀ ਦਾ ਸਿਰ ਆਪਣੀ ਗੋਦ 'ਚ ਰੱਖ ਕੇ ਬੈਠੀ ਹੁੰਦੀ ਆ। ਉਹ ਨਾਜ਼ੁਕ ਜਿਹੀ ਕੁੜੀ ਲੱਗਦੀ, ਨਾਲ ਉਹਨੇ ਜੱਤ ਦੀ ਟੋਪੀ ਪਾਈ ਹੁੰਦੀ, ਪਰ ਉਹਦੀ ਪਿੱਠ 'ਚ ਇੱਕ ਛੁਰਾ ਖੁੱਭਿਆ ਹੁੰਦਾ ਅਤੇ ਉਹਦੇ ਲਾਗੇ ਇੱਕ ਕਾਲੀ ਵਰਦੀ ਵਾਲਾ ਐਸ ਐਸ ਫਾਸਟਿਸਟ, ਜਰਮਨ ਸਿਪਾਹੀ ਨੂੰ ਐਸ ਐਸ ਕਹਿ ਦਿੰਦੇ, ਉਹਦੀ ਲਾਸ਼ ਪਈ ਹੁੰਦੀ ਆ ਅਤੇ ਨਾਲ ਹੀ ਇੱਕ ਸੋਵੀਅਤ ਫੌਜੀ ਦੀ ਹੋਰ ਲਾਸ਼ ਪਈ ਹੁੰਦੀ ਜਿਹਦੇ ਸਿਰ ਦੇ ਉੱਤੇ ਖੂਨ ਦੀ ਪੱਟੀ ਬੱਝੀ ਹੁੰਦੀ ਅਤੇ ਜਿੱਥੋਂ ਸਿੱਧ ਹੁੰਦਾ ਕਿ ਦੋਵਾਂ ਨੇ ਆਖਰੀ ਸਵਾਸ ਤੱਕ ਆਪਸ 'ਚ ਪੂਰੀ ਜੱਦੋ-ਜਹਿਦ ਕੀਤੀ ਲੜਾਈ ਦੀ। ਅਤੇ ਇੱਥੋਂ ਅਲੈਕਸੀ ਜਿਹੜਾ ਅੰਦਾਜ਼ਾ ਲਾਉਂਦਾ ਕਿ ਜਿਹੜਾ ਕਾਲੇ ਕੱਪੜਿਆਂ ਵਾਲਾ ਜਰਮਨ ਸਿਪਾਹੀ ਆ, ਉਹਨੇ ਜਦੋਂ ਹਮਲਾ ਕੀਤਾ ਅਤੇ ਜਿਹੜਾ ਸੋਵੀਅਤ ਫੌਜੀ ਜ਼ਖਮੀ ਅਤੇ ਅਜੇ ਜਿਉਂਦਾ ਸੀ, ਉਹ ਉਹਦੇ ਉੱਤੇ ਟੁੱਟ ਪਿਆ ਅਤੇ ਉਸੇ ਐਨ ਸਮੇਂ ਇੱਕ ਹੋਰ ਜਰਮਨ ਸਿਪਾਹੀ ਨੇ ਨਰਸ ਨੂੰ ਛੁਰਾ ਮਾਰ ਦਿੱਤਾ। ਅਤੇ ਫਿਰ ਜਿਹੜਾ ਇਹ ਜ਼ਖਮੀ ਸਿਪਾਹੀ, ਇਹਦੀ ਜੇਬ 'ਚ ਹੈਂਡ ਗਰਨੇਡ ਹੁੰਦਾ, ਇਹ ਉਹਦੀ ਪਿੰਨ ਪੁੱਟ ਦਿੰਦਾ ਅਤੇ ਸਾਰਿਆਂ ਦੇ ਚੀਥੜੇ ਉੱਡ ਜਾਂਦੇ ਆ। ਦੋਸਤੋ, ਸਾਰਾ ਕੁਛ ਜਿਹੜਾ ਇਹ ਦ੍ਰਿਸ਼ ਉਹਨੂੰ ਤੱਕਦਾ ਵਾ, ਕਿਸੇ ਦੀਆਂ ਲੱਤਾਂ ਉੱਡੀਆਂ ਹੁੰਦੀਆਂ, ਕਿਸੇ ਦੀ ਬਾਂਹ ਉੱਡੀ ਹੁੰਦੀ, ਬਰਫ਼ ਖੂਨ ਨਾਲ ਲੱਥੋ ਪੱਥ ਹੋਈ ਹੁੰਦੀ ਆ, ਪਰ ਇਹ ਖੂਨ ਜੰਮਿਆ ਹੁੰਦਾ ਜਿਵੇਂ ਕੁਛ ਮਹੀਨੇ ਪਹਿਲਾਂ ਇਹ ਸਾਰਾ ਕੁਛ ਹੋਇਆ ਹੁੰਦਾ। ਅਲੈਕਸੀ ਜਿਹੜਾ ਥੋੜ੍ਹਾ ਚਿਰ ਉੱਥੇ ਖੜੋਤਾ ਰਹਿੰਦਾ ਵਾ ਅਤੇ ਫਿਰ ਜਾ ਕੇ ਉਹ ਨਰਸ ਦੇ ਕੋਲ ਜਾਂਦਾ ਜਿਹਦੀ ਪਿੱਠ 'ਚ ਛੁਰਾ ਲੱਗਾ ਹੁੰਦਾ। ਉਹ ਛੁਰੇ ਨੂੰ ਕੱਢ ਲੈਂਦਾ ਅਤੇ ਉਹ ਛੁਰੇ ਦੇ ਉੱਤੇ ਜਿਹੜਾ ਇੱਕ ਸਟਿੱਕਰ ਲੱਗਾ ਹੁੰਦਾ ਉਹਨੂੰ ਪੜ੍ਹਦਾ, ਜਿਹਦੇ ਉੱਤੇ ਲਿਖਿਆ ਹੁੰਦਾ ਵਾ ਕਿ ਇਹ ਸਾਰਾ ਕੁਝ ਜਰਮਨ ਲਈ। ਉਹ ਜਿਹੜਾ ਛੁਰਾ ਵਾ ਉਹਨੂੰ ਕੱਢ ਕੇ ਸਾਫ਼ ਕਰਕੇ ਆਪਣੀ ਡੱਬ 'ਚ ਪਾ ਦਿੰਦਾ, ਕਿਉਂਕਿ ਉਹਨੂੰ ਪਤਾ ਹੁਣ ਜੰਗਲ ਦਾ ਸਫ਼ਰ ਆ ਅਤੇ ਅੱਗੇ ਇਹਦੀ ਮੈਨੂੰ ਲੋੜ ਪਊਗੀ। ਅਤੇ ਉਹ ਨਰਸ ਦੀ ਲਾਸ਼ ਨੂੰ ਟਾਹਣੀਆਂ ਨਾਲ ਢੱਕ ਕੇ ਉੱਤੇ ਚਾਦਰ ਪਾ ਦਿੰਦਾ। ਓਨੇ ਚਿਰ ਤੱਕ ਸ਼ਾਮ ਹੋ ਜਾਂਦੀ ਆ ਅਤੇ ਉਹ ਥੋੜ੍ਹਾ ਜਿਹਾ ਉੱਥੋਂ ਹੋਰ ਅੱਗੇ ਖਿਸਕ ਜਾਂਦਾ। ਹਾਲਾਂਕਿ ਉਹਦੇ ਪੈਰਾਂ ਦੀ ਪੀੜ ਜਿਹੜੀ ਉਹਨੂੰ ਤੁਰਨ ਤੋਂ ਰੋਕ ਰਹੀ ਹੁੰਦੀ, ਪਰ ਉਹਦੀ ਮਨ ਦੀ ਇੱਛਾ ਸ਼ਕਤੀ ਉਹਨੂੰ ਅੱਗੇ ਵਧਣ ਲਈ ਪ੍ਰੇਰ ਰਹੀ ਹੁੰਦੀ। ਦੋਸਤੋ, ਇਸੇ ਤਰ੍ਹਾਂ ਇਹਨੇ ਅਠਾਰਾਂ ਦਿਨ ਜੰਗਲ 'ਚ ਕੱਢਣੇ। ਅੱਜ ਤੇ ਪਹਿਲਾ ਦਿਨ ਆ, ਅੱਜ ਤੇ ਪਹਿਲਾ ਖਾਧਾ ਪੀਤਾ ਵੀ ਹੈਗਾ ਅਤੇ ਅਗਾੜੀ ਜਾ ਕੇ ਇਹਦੇ ਨਾਲ ਕੀ ਕੀ ਵਾਪਰਨਾ, ਤੁਸੀਂ ਜ਼ਰੂਰ ਸਾਰੀਆਂ ਵੀਡੀਓ ਸੁਣਿਓ। ਕਿਸ ਤਰ੍ਹਾਂ ਇੱਕ ਬੰਦਾ ਜਦੋਂ ਕੁਛ ਧਾਰ ਲਵੇ, ਭਾਵੇਂ ਉਹਦੇ ਸਾਹ ਪ੍ਰਾਣ ਸਤਹੀਣ ਹੋ ਜਾਣ, ਪਰ ਉਹ ਆਪਣਾ ਕੰਮ ਕਰਕੇ ਦਿਖਾ ਦਿੰਦਾ। ਅਖੀਰ ਤੱਕ ਸਾਰੀਆਂ ਵੀਡੀਓ ਸੁਣਿਓ। ਸਤਿ ਸ੍ਰੀ ਅਕਾਲ।